ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਭਾਵੇਂ ਹਰ ਸਾਲ ਬਰਸਾਤ ਦੇ ਦਿਨਾਂ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਮਾਈਨਿੰਗ ਬੰਦ ਹੁੰਦੀ ਹੈ, ਪਰ ਫਿਰ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਕਰੀਬੀ ਪਿੰਡ ਬੁਰਜ ਵਿਖੇ ਅੱਜ ਵੀ ਧੜੱਲੇ ਨਾਲ ਮਾਈਨਿੰਗ ਚੱਲ ਰਹੀ ਹੈ। ਇੱਕ ਪਾਸੇ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਚੁੱਕਾ ਹੈ, ਪਰ ਫਿਰ ਵੀ ਮਾਈਨਿੰਗ ਮਾਫੀਆ ਡੀਸਿਲਟਿੰਗ ਦੇ ਨਾਮ ਤੇ ਸਰਕਾਰ ਅਤੇ ਪ੍ਰਸ਼ਾਸਨ ਦੀ ਸ਼ਹਿ ਉੱਤੇ ਪਿੰਡ ਬੁਰਜ ਦੇ ਵਿੱਚ ਬਣੇ ਹੋਏ ਪੁਲ ਦੇ ਕਰੀਬ 100 ਮੀਟਰ ਦੇ ਅੰਦਰ ਹੀ ਮਾਈਨਿੰਗ ਕੀਤੀ ਜਾ ਰਹੀ ਹੈ ਅਤੇ ਧੜੱਲੇ ਦੇ ਨਾਲ ਟਰੈਕਟਰ ਟਰਾਲੀਆਂ ਦੇ ਵਿੱਚ ਭਰ ਕੇ ਮਾਲ ਨੂੰ ਚੱਕ ਕੇ ਕ੍ਰੈਸ਼ਰਾਂ ਉੱਤੇ ਸੁੱਟਿਆ ਜਾ ਰਿਹਾ ਹੈ। ਤੇ ਇਸ ਸਬੰਧ ਦੇ ਵਿੱਚ ਅੱਜ ਪਿੰਡ ਵਾਸੀ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਸੰਬੰਧਿਤ ਵਿਭਾਗ ਦੇ ਜੇਈ ਮੌਕੇ ਉੱਤੇ ਪਹੁੰਚੇ ਅਤੇ ਉਹਨਾਂ ਵੱਲੋਂ ਫਿਲਹਾਲ ਸੋਮਵਾਰ ਤੱਕ ਇਸ ਡੀਸਿਲਟਿੰਗ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਸੋਮਵਾਰ ਤੱਕ ਐਸਡੀਐਮ ਸ਼੍ਰੀ anandpursahib ਦੇ ਨਾਲ ਉਹਨਾਂ ਦੀ ਮੀਟਿੰਗ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਡੀਸਿਲਟਿੰਗ ਦੇ ਨਾਮ ਤੇ ਮਾਈਨਿੰਗ ਹੋਵੇਗੀ ਜਾਂ ਫਿਰ ਨਹੀਂ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਗੱਲ ਇਹ ਹੈ ਜੀ, ਮੈਂ ਪਿੰਡ ਦਾ ਨੰਬਰਦਾਰ ਹਾਂ, ਠੀਕ ਹੈ ਜੀ। ਜਿਹੜੀ ਇਹ ਡੀਸਿਲਟਿੰਗ ਹੋ ਰਹੀ, ਇਹ ਬਿਲਕੁਲ ਗਲਤ ਹੋ ਰਹੀ, ਠੀਕ ਹੈ ਜੀ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਇਸ ਟਾਈਮ ਇਹਨਾਂ ਤੇ ਡੀਸਿਲਟ ਕਰ ਰਹੇ ਆ, ਸਾਰਿਆਂ ਦੇ ਪਰਚਾ ਹੋਣਾ ਚਾਹੀਦਾ ਡਾਇਰੈਕਟਰ ਨਵੀਂ ਤੇ। ਪਿੰਡ ਦਾ ਮੇਰੇ ਬੁਰਜ ਜੀ, ਮੈਂ ਨੰਬਰਦਾਰ ਜਰਨੈਲ ਸਿੰਘ, ਪਿੰਡ ਬੁਰਜ।
ਇਹਨੂੰ ਬੁਲਾਓ ਇੱਥੇ, ਪੁੱਛੋ। ਸਾਨੂੰ ਪਤਾ ਹੈ ਬਾਬਿਆਂ ਨੇ ਸਾਨੂੰ ਪੁਲ ਬਣਾ ਕੇ ਦਿੱਤਾ। ਅੱਜ ਤੱਕ ਕਿਸੇ ਸਰਕਾਰ ਨੇ ਸਾਡਾ ਪੱਲਾ ਨਹੀਂ ਫੜਿਆ, ਨਾ ਕਿਸੇ ਹੋਰ ਨੇ ਫੜਿਆ। ਜਿਹੜੀ ਸਰਕਾਰ ਆਂਦੀ, ਤੁਹਾਡੇ 40 ਘਰਾਂ ਨੂੰ ਪੁਲ ਨਹੀਂ ਬਣਨਾ ਹੈਗਾ। ਇਹ ਸਾਨੂੰ ਪਤਾ ਜਾਂ ਉਸ ਵਾਹਿਗੁਰੂ ਨੂੰ ਪਤਾ ਜਿਹਨੇ ਸਾਨੂੰ ਪੁਲ ਬਣਾ ਕੇ ਦਿੱਤਾ ਸਾਨੂੰ।
ਸਾਡੇ ਵੀਰੇ ਹੱਥਾਂ 'ਚ ਪੁਲ ਚੋਂਦਾ, ਸਾਡੇ ਰੋਟੀ ਨਹੀਂ ਖਾਉਂਦੇ।
ਸਾਡੇ ਜਿਹੜੇ ਅੱਜ ਬੋਲਦੇ ਨਹੀਂ, ਜਨਾਨੀਆਂ ਬੱਠਲ ਚੱਕਣ ਨਹੀਂ ਆਉਂਦੀਆਂ ਇੱਥੇ, ਹੁਣ ਕਿੱਦਾਂ ਬੋਲ ਕੇ ਦੱਸਦੇ ਸਾਨੂੰ ਇਹ? ਇੱਕ ਪੁਲ ਪਹਿਲੇ ਬੰਦ ਹੋ ਗਿਆ ਐਲਗਰਾ ਵਾਲਾ, ਹੁਣ ਅੱਜ ਇਹ ਸਾਡੇ ਬੁਰਜ ਪਿੰਡ ਦੀ ਵਾਰੀ ਹੈ ਇਹ। ਹੁਣ ਤੁਸੀਂ ਦੇਖੋ ਕਿੰਨੀਆਂ ਮਸ਼ੀਨਾਂ, ਕਿੰਨਾ ਸਭ ਕੁਝ ਚੱਲਿਆ ਕਰਦਾ ਇੱਥੇ।
ਦੇਖੋ ਮਸ਼ੀਨਾਂ ਜਾਇਆ ਕਰਦੀਆਂ ਦੇਖੋ।
ਅਸੀਂ ਦੁਖੀ ਹੋ ਰਹੇ ਹਾਂ, ਸਾਨੂੰ ਪਤਾ ਜਿੱਦਾਂ ਅਸੀਂ ਇਹ ਪੁਲ ਬਣਾਇਆ ਬਾਬੇ ਦੀਆਂ ਤਰਲੇ ਮਿੰਨਤਾਂ ਕਰਕੇ। ਸਰਕਾਰਾਂ ਬਹੁਤ ਆਈਆਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਹੈਗੀ ਇੱਥੇ।
ਆਹ ਦੇਖੋ ਮੋਹਰੇ, ਜਦ ਪਾਣੀ ਨੇ ਪੈਣਾ, ਉਹ ਦੇਖੋ ਸਾਰੇ ਡੰਡਾ ਬੈਠਾ। ਇੱਥੋਂ ਪਾਣੀ ਪੈ ਕੇ ਸਾਰੇ ਨੇ ਬੈਠ ਜਾਣਾ। ਸਾਡਾ ਬਿਲਕੁਲ ਇਹ 4 ਕਨਾਲ ਮੋਹਰੇ ਆ ਪਿੰਡ ਦੇ ਨਾਲ, ਆਬਾਦੀਆਂ ਨੂੰ ਲੱਗਿਆ।
ਸਰਕਾਰ ਨੇ।
ਮੈਂ ਨਾ ਪਿੰਡ ਬੁਰਜ ਦੇ ਵਿੱਚ ਆਇਆ ਸੀਗਾ, ਤੁਹਾਡੀ ਜੁਰਿਸਡਿਕਸ਼ਨ 'ਤੇ ਹੈ ਨਾ। ਇੱਥੇ ਨਾ ਹੁਣ ਆਹ ਬਰਸਾਤ ਦੇ ਦਿਨ ਹੈ, ਤੁਹਾਨੂੰ ਪਤਾ ਕਿ ਬਰਸਾਤ ਦੇ ਦਿਨ ਦੇ ਵਿੱਚ ਜਿਹੜੀ ਡੀਸਿਲਟਿੰਗ ਹੈ ਚਾਹੇ ਮਾਈਨਿੰਗ ਹੈ, ਉਹ ਟੋਟਲ ਬੰਦ ਹੁੰਦੀ। ਪਰ ਇਸ ਟਾਈਮ ਐਨ ਧੜੱਲੇ ਨਾਲ ਇਸ ਟਾਈਮ ਉੱਥੇ ਡੀਸਿਲਟਿੰਗ ਔਰ ਮਾਈਨਿੰਗ ਕੁਝ ਵੀ ਕਹ ਲਓ, ਕਿਉਂਕਿ ਡੀਸਿਲਟਿੰਗ ਤਾਂ ਬੰਦ ਹੈ ਪੰਜਾਬ ਦੀ ਪਾਲਿਸੀ ਦੇ ਵਿੱਚ, ਇਸ ਟਾਈਮ ਮਾਈਨਿੰਗ ਚੱਲਦੀ ਪਈ, ਸ਼ਰੇਆਮ ਚੱਲਦੀ ਪਈ। ਤੇ ਹੁਣ ਨਹੀਂ ਜੀ, anandpursahib ਤੁਹਾਡੇ ਬਿਲਕੁਲ ਨਾਲ ਹੀ, anandpursahib ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ।
ਹਾਂ, ਆ ਗਏ।
ਬੁਰਜ ਪਿੰਡ।
ਆ ਗਿਆ।
ਐਕਚੁਅਲੀ ਅਸੀਂ ਹੁਣ ਮੌਕੇ ਤੇ ਜਾ ਰਹੇ ਹਾਂ ਜੀ ਉੱਥੇ ਨਾ।
ਹਾਂ ਜੀ, ਪ੍ਰੈਸ ਹੋਣਾ, ਪ੍ਰੈਸ।
ਹਾਂ, ਬਰਸਾਤਾਂ ਦੇ ਦਿਨ, ਬਰਸਾਤਾਂ 'ਚ ਤਾਂ ਵੈਸੇ ਹੀ ਮਾਈਨਿੰਗ ਬੰਦ ਹੈ, ਔਰ ਹੋ ਵੀ ਬਿਲਕੁਲ ਪੁਲ ਦੇ ਨੇੜੇ ਰਹੀ। ਤੇ ਇੱਕ ਕਰਾਓ। ਨਹੀਂ ਜੀ, ਨਹੀਂ, anandpursahib ਤੁਹਾਡੀ ਜੁਰਿਸਡਿਕਸ਼ਨ ਹੈ।
ਨਹੀਂ, ਅਨੰਦਪੁਰ ਸਾਹਿਬ, ਗ੍ਰਾਮ ਪੰਚਾਇਤ ਮਟੌਰ, ਗ੍ਰਾਮ ਪੰਚਾਇਤ ਮਟੌਰ।
ਗ੍ਰਾਮ ਪੰਚਾਇਤ ਮਟੌਰ ਹੈ। ਕਰਿਓ ਸਰ, ਕਰਿਓ, ਕਰਿਓ ਸਰ, ਕਰਿਓ।